ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਦਿਲਜਾਨ ਮੋਗਾ। ਸੋ ਇਹ ਆ ਤੁਹਾਡਾ ਆਪਣਾ ਮੱਲ੍ਹੀ ਗਰੁੱਪ। ਅਸੀਂ ਚੱਲੇ ਅੱਜ ਬਰਨਾਲਾ ਤੋਂ ਨੇਪਾਲ, ਸਾਡਾ ਪ੍ਰੋਗਰਾਮ ਆ। ਸੋ ਜਿਵੇਂ ਜਿਵੇਂ ਅੱਗੇ ਅੱਗੇ ਜਾਵਾਂਗੇ, ਤੁਹਾਨੂੰ ਉਵੇਂ ਬਲੌਗ ਦੇ ਰਾਹੀਂ ਦੱਸੀ ਜਾਵਾਂਗੇ। ਹਜੇ ਸਾਡੀ ਸਟਾਰਟਿੰਗ ਆ, ਸਵੇਰੇ ਮੁੰਡੇ ਤਿਆਰ ਹੋ ਗਏ ਆ। ਸੋ ਆਓ ਅੱਗੇ ਤੁਹਾਡੇ ਸਾਰਿਆਂ ਨਾਲ ਤੁਹਾਡਾ ਆਪਣਾ ਮੱਲ੍ਹੀ ਗਰੁੱਪ। ਸੋ ਅੱਜ ਚੱਲੇ ਆ ਬਰਨਾਲਾ ਤੋਂ ਨੇਪਾਲ, ਸਾਡਾ ਪ੍ਰੋਗਰਾਮ ਆ ਤੇ ਮੁੰਡੇ ਸਾਰੇ ਤਿਆਰ ਹੋ ਗਏ ਆ, ਆਪਦੇ ਬੰਦੇ ਆ ਰਹੇ ਆ, ਕਿੱਟਾਂ ਕੁੱਟਾਂ ਰੱਖ ਲਈਆਂ। ਸੋ ਆਓ ਅੱਗੇ ਅੱਗੇ ਤੁਹਾਨੂੰ ਦੱਸੀ ਜਾਵਾਂਗੇ ਕਿਵੇਂ ਨੇਪਾਲ ਦਾ ਸਫ਼ਰ ਰਿਹਾ ਤੇ ਗਾਂਹ ਦੀ ਗਾਂਹ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ।
ਹਾਂ ਲੱਖੇ ਬੋਲ।
ਹਾਂਜੀ, ਬਹੁਤ ਬਹੁਤ ਧੰਨਵਾਦ ਤੇ ਸਾਰੇ ਸਾਡੇ ਮੱਲ੍ਹੀ ਗਰੁੱਪ ਬਾਈ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਨੇਪਾਲ ਦਾ ਟੂਰ ਲਾਉਣ ਚੱਲੇ ਅੱਜ ਸਾਰੇ ਜਾਣੇ। ਪਹਿਲਾਂ ਸਾਡਾ ਪਲਾਨ ਜਹਾਜ਼ 'ਚ ਜਾਣ ਦਾ ਸੀਗਾ ਤੇ ਮੌਕੇ ਤੇ ਅਸੀਂ ਪਲਾਨ ਬਾਈ ਰੋਡ ਦਾ ਕਰਿਆ। ਤੇ ਅਸੀਂ ਬਾਈ ਰੋਡ ਤੁਹਾਨੂੰ ਸਾਰਾ ਬਲੌਗ ਦਿਖਾਉਂਦੇ ਜਾਵਾਂਗੇ ਤੇ ਕਿੱਥੇ ਕਿੱਥੇ ਰੁਕਦੇ ਤੇ ਕਿੱਥੇ ਕਿੱਥੇ ਅਸੀਂ ਕੱਪੜੇ ਚੇਂਜ ਕਰਦੇ ਆ, ਕੀ ਕੀ ਕਰਿਆ, ਸਾਰੇ ਅਸੀਂ ਸਾਰਾ ਦਿਖਾਉਂਦੇ ਜਾਵਾਂਗੇ। ਬਲੌਗ ਸਾਡਾ ਬਰਨਾਲਾ ਟੂ
ਨੇਪਾਲ। ਹਾਂਜੀ। ਹਾਂ ਲੱਖੇ, ਕਿਵੇਂ? ਓਕੇ ਆ ਬਾਈ ਸਾਰੇ ਜਣੇ?
ਕਿਵੇਂ ਹੋ ਜੀ?
ਦੱਸੋ ਨਿੱਕਾ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਭੁਜੀਆ ਖਾ।
ਸਤਿ ਸ਼੍ਰੀ ਅਕਾਲ ਜੀ।
ਚੱਲ ਗਏ ਬਾਈ। ਲਓ ਜੀ, ਪਹੁੰਚ ਗਏ ਆ ਜੀਂਦ ਬਿੱਟੂ ਦਾ ਢਾਬਾ। ਬਾਈ ਬਿੱਟੂ ਦੇ ਢਾਬੇ ਤੇ ਰੁਕ ਗਏ ਆ। ਗੱਗੀ। ਲਓ ਜੀ, ਬਿੱਟੂ ਦੇ ਢਾਬੇ ਤੇ ਪਹੁੰਚ ਗਏ ਆ। ਮੁੰਡੇ ਕਹਿੰਦੇ ਚਾਹ ਪਾਣੀ ਪੀਣਾ, ਚਾਹ ਪਾਣੀ ਪੀ ਕੇ ਫਿਰ ਅਗਲੀ ਦੀ ਤਿਆਰੀ। ਹਾਂ, ਬਾਈ ਬਿੱਟੂ ਦਾ ਢਾਬਾ, ਆ ਜਾਓ, ਲੈ ਕੇ ਚੱਲੀਏ ਬਿੱਟੂ ਦੇ ਢਾਬੇ ਤੇ, ਚਾਹ ਪਾਣੀ ਪੀਣੇ ਸਾਰੇ ਜਣੇ। ਬਾਈ ਮੁੰਡੇ ਥੱਕ ਗਏ। ਗਾਂਹ ਦੀ ਅਗਲੀ ਰੀਲ ਤੁਹਾਨੂੰ ਅੱਗੇ ਪਾਵਾਂਗੇ, ਆ ਜਾਓ।
ਲੈ ਜੀ, ਪਰੌਠੇ ਆਏ ਆ।
ਆਏ ਹਾਏ,
ਪਰੌਠੇ ਖਾਣ ਲੱਗੇ ਨੇ ਮੱਲ੍ਹੀ ਗਰੁੱਪ।
ਮੱਲ੍ਹੀ ਗਰੁੱਪ ਪਰੌਂਠੇ ਖਾਣ ਲੱਗਾ ਆਪਦੇ, ਲੈ ਆ ਬੰਦੇ। ਗੱਗੀ ਭਾਜੀ, ਪਰੌਂਠੇ।
ਹਾਂਜੀ ਹਾਂਜੀ, ਸਾਰਾ ਕੁਝ
ਆਜੋ ਆਜੋ, ਪਰੌਂਠੇ।
ਮੈਂ ਤਾਂ ਬਲੌਗ ਚ ਆਇਆ।
ਸਾਡੇ ਨਾਲ ਪਿੰਦਾ ਬਾਈ। ਨਹੀਂ, ਚਾਹ ਨਹੀਂ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ ਮੱਲ੍ਹੀ ਗਰੁੱਪ ਪਹੁੰਚ ਚੁੱਕਿਆ ਏ ਯੂਪੀ ਇਟਾਵਾ। ਯੂਪੀ ਇਟਾਵਾ ਤੇ ਪਹੁੰਚ ਚੁੱਕਿਆ ਹੈ। 100 ਕਿਲੋਮੀਟਰ ਤੇ ਆ ਕੇ ਆਪਾਂ ਨੂੰ ਪੰਪ ਮਿਲਿਆ ਯਮੁਨਾ ਐਕਸਪ੍ਰੈਸ ਤੇ। ਬਹੁਤ ਵਧੀਆ ਰੋਡ, ਬਹੁਤ ਸੋਹਣਾ ਵਾ, ਲੋਕੇਸ਼ਨ ਬਹੁਤ ਵਧੀਆ ਇਸ ਦੀ, ਹੈ ਨਾ। ਸੋ ਆਓ ਅੱਗੇ ਅੱਗੇ ਤੁਹਾਨੂੰ ਦੱਸਦੇ ਜਾਵਾਂਗੇ ਕੀ ਕੁਛ ਹੈਗਾ। ਸੋ ਆਜੋ, ਮਿਲਦੇ ਆ ਅਗਲੇ ਵਲੌਗ 'ਚ।
ਲਓ ਜੀ, ਗੱਗੀ ਬਾਈ ਕਰਨ ਲੱਗੇ ਸਕੈਨ, ਪੈਸੇ ਪਾਉਣ ਲੱਗਿਆ ਯੂਪੀ ਵਾਲਿਆਂ ਦੇ ਅਕਾਊਂਟ 'ਚ। ਡੀਜ਼ਲ ਪਵਾ ਲਿਆ, ਓਕੇ ਹੋ ਗਿਆ ਸਾਰਾ ਕੰਮ। ਚੱਕੋ ਜੀ, ਮੱਲੀ ਮਲਵਈ ਗਿੱਧਾ ਹੋਇਆ ਯੂਪੀ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਬਿਹਾਰ ਦੇ ਬਾਰਡਰ ਤੇ। ਸੋ ਇਹ ਆ ਬਿਹਾਰ ਦਾ ਦੀਪਕ ਢਾਬਾ, ਜਿਵੇਂ ਸਾਡੇ ਧਨੌਲੇ ਆ ਬਰਨਾਲੇ। ਸੋ ਬਾਈ ਹੋਣਾਂ ਦੀ ਭੁਰਜੀ ਤਿਆਰ ਹੋ ਕੇ ਆ ਗਈ ਆ ਸਾਡੇ ਸਾਹਮਣੇ। ਤੋ ਚਾਹ ਬਾਈ ਹੁਣੀ ਬੜੀ ਕੈਮ ਬਣਾਉਂਦੇ ਆ, ਜਿਵੇਂ ਬਾਈ ਹੁਣੀ ਅੱਗੇ ਦੱਸਾਂਗੇ ਵੀ ਕੀ ਕੀ ਹੋਰ ਵਧੀਆ ਲੱਗਿਆ ਇਹਨਾਂ ਦਾ ਬ੍ਰੈਡ ਦੇ ਨਾਲ ਭੁਰਜੀ। ਸਾਡਾ ਬਾਈ ਨਿੱਕਾ ਇਧਰ ਬਾਈ ਗੱਗੀ ਬਾਈ। ਬਾਈ ਕਿਵੇਂ ਆ, ਵਧੀਆ ਬਣੀ ਆ?
ਬਹੁਤ ਵਧੀਆ ਜੀ,
ਲਓ ਜੀ, ਬਿਹਾਰ ਦੇ ਦੀਪਕ ਢਾਬੇ ਤੇ ਪਹੁੰਚ ਚੁੱਕੇ ਆ। ਬਾਈ ਬਾਈ ਦੱਸਿਓ ਮਾੜਾ ਜਿਹਾ। ਦੱਸਿਓ ਕੀ ਕਹਿਣਾ ਚਾਹੋਗੇ, ਭੁਰਜੀ ਭੁਰਜੀ ਕਿਵੇਂ ਲੱਗੀ ਤੁਹਾਨੂੰ?
ਬਿਹਾਰ ਪਹੁੰਚੇ ਜੀ, ਬਹੁਤ ਟੇਸਟੀ ਆ, ਬਹੁਤ ਘੈਂਟ ਗੱਲਬਾਤ ਆ, ਬਹੁਤ ਸਾਫ ਸਫਾਈ ਆ, ਲੋਕਾਂ ਨੂੰ ਜਾਂ ਜਾਓ ਹਨਾ, ਬਹੁਤ ਘੈਂਟ ਗੱਲਬਾਤ ਆ।
ਆਹ ਬ੍ਰੈਡ ਠੀਕ ਹੈ, ਠੀਕ ਹੈ, ਧੰਨਵਾਦ। ਲੱਖਾ ਭਾਈ, ਤੁਸੀਂ ਕੁਝ ਕਹਿਣਾ ਚਾਹੋਗੇ?
ਹੋਰ ਜੀ, ਕੀ ਹਾਲ ਚਾਲ ਨੇ? ਬਹੁਤ ਵਧੀਆ ਸਫ਼ਰ ਚੱਲ ਰਿਹਾ ਸਾਡਾ।
ਬਿਹਾਰ ਦੇ ਆਪਾਂ ਬਾਰਡਰ ਤੇ ਖੜੇ ਆ ਤੇ ਦੀਪਕ ਢਾਬੇ ਤੇ ਆਪਾਂ ਭੁਰਜੀ ਕਰਾ ਲਈ ਹੈ।
ਹਾਂ, ਤੇ ਬਹੁਤ ਵਧੀਆ ਢਾਬਾ ਹੈ ਤੇ ਬਹੁਤ ਵਧੀਆ ਇਹਨਾਂ ਨੇ ਆਪਣਾ ਬਣਾਇਆ ਅੰਡੇ ਦੀ ਭੁਰਜੀ, ਤੇ ਅਸੀਂ ਖਾ ਵੀ ਬ੍ਰੈਡਾਂ ਨਾਲ ਰਹੇ ਹਾਂ।
ਭੁਰਜੀ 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 ਬਣਾਈ ਸਰ।
ਦੇਖੋ, ਜਿਹੜੇ ਬ੍ਰੈਡਾਂ ਨੂੰ ਜੈਮ ਲਾਈਦਾ, ਉਹਨਾਂ ਨਾਲ ਅਸੀਂ ਅੰਡੇ ਦੀ ਭੁਰਜੀ।
ਹਾਂ ਹਾਂ, ਸੋ ਆਓ ਅੱਗੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ। ਲਓ ਜੀ, ਪਹੁੰਚ ਗਏ ਆ ਆਪਾਂ ਦਰਿਆ ਤੇ ਪੁਲ ਤੇ। ਮੱਲੀ ਗਰੁੱਪ ਜਾ ਤਾਂ ਜਹਾਜ਼ ਤੇ ਵੀ ਸਕਦਾ ਸੀ, ਪਰ ਇੰਜੋਇਮੈਂਟ ਇਹਨਾਂ ਨੇ ਆਹ ਕਰਨਾ ਸੀ। ਸੋ ਤੁਹਾਨੂੰ ਬਲੌਗ ਬਣਾ ਕੇ ਦਿਖਾਉਣਾ ਸੀ ਵੀ ਆਹ ਆਹ ਚੀਜ਼ਾਂ ਰਾਹ 'ਚ ਤੁਸੀਂ ਮਿਸ ਕਰ ਸਕਦੇ ਜੇ ਤੁਸੀਂ ਬਾਏ ਫਲਾਈਟ ਜਾਂਦੇ ਆ, ਤੁਸੀਂ ਬਾਏ ਏਅਰ ਜਾਂਦੇ ਆ। ਸੋ ਆਹ ਦੇਖ ਲਓ ਸਮੁੰਦਰ ਦੀਆਂ ਲਹਿਰਾਂ ਬਹਿਰਾਂ, ਪੂਰਾ ਓਕੇ ਦੀ ਰਿਪੋਰਟ ਆ, ਬੈਲਟ ਲੱਗੀ ਹੋਈ ਆ, ਓਕੇ ਦੀ ਰਿਪੋਰਟ ਆ ਸਾਰਾ।
ਏ ਗੱਗੀ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਆ ਤੁਹਾਡਾ ਆਪਣਾ ਮਲਵਈ ਗਿੱਧਾ ਮੱਲੀ ਗਰੁੱਪ। ਸੋ ਨੇਪਾਲ ਦੀ ਐਂਟਰੀ ਹੋਣ ਜਾ ਰਹੀ ਆ ਤੇ ਬਾਰਡਰ ਤੇ ਖੜੇ ਆ ਨੇਪਾਲ ਦੇ। ਸੋ ਆਜੋ ਅੱਗੇ ਅੱਗੇ ਕੀ ਹੁੰਦਾ ਤੁਹਾਨੂੰ ਦਿਖਾਉਂਦੇ ਆ। ਨੇਪਾਲ ਦੀ ਐਂਟਰੀ ਕਰਾ ਦਈਏ ਇੱਕ ਵਾਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤੁਹਾਡਾ ਆਪਣਾ ਮੱਲੀ ਗਰੁੱਪ ਪਹੁੰਚ ਚੁੱਕਾ ਹੈ ਨੇਪਾਲ ਦੀ ਧਰਤੀ ਤੇ। ਸੋ ਪਹਾੜੀ ਸ਼ੁਰੂ ਹੋ ਗਈ ਆ, ਪਹਾੜੀ ਦੇ ਵਿੱਚ ਐਂਟਰ ਕਰ ਗਏ ਆ।
ਆਓ ਦੇਖੋ ਜੀ ਇੱਧਰ, ਸਹੁੰ ਲੱਗੇ ਜੀ, ਇੱਥੇ ਖੜਿਆ ਨਾ ਆ ਕੇ ਤੇ ਖੜਨ ਲਾ, ਜਦੋਂ ਗੱਡੀ ਰੋਕਿਆ ਨਾ, ਇਸ ਹਿਸਾਬ ਨਾਲ ਘੁੰਮ ਰਿਹਾ ਨਾ ਪਹਾੜ ਕਿ ਸਾਨੂੰ ਘਮੇਰਾ ਆਉਣ ਲੱਗ ਗਿਆ ਨਿਕਲ ਨਿੱਕੇ ਬਾਹਰ।
ਲੱਖਾ ਭਾਜੀ, ਸੋ ਆ ਆਪਣੀ ਟੀਮ ਆ,
ਹਾਂਜੀ, ਮੈਂ ਤੁਹਾਡਾ ਆਪਣਾ ਬਰਾਊਨ ਬॉय ਜੋ ਕਿ ਗੱਡੀ ਦੇ ਵਿੱਚ ਬੈਠਾ ਸੀ। ਲੋ ਵੀ ਮਿੱਤਰੋ, ਬਹੁਤ ਨਜ਼ਾਰਾ ਹੈ, ਕਹਿੰਦੇ ਵੀ ਘੁੰਮਣ।
ਸਾਰੇ ਬੰਦੇ ਇੰਜੋਏ ਕਰ ਰਹੇ ਆ। ਕਿਵੇਂ ਆ? ਠੀਕ ਆ ਬਾਈ ਗੱਗੀ?
ਗੋਲ ਗੋਲ ਆ ਰਹੀ ਹੈ ਕਮੀਰ, ਆ ਰਹੀ ਹੈ ਕਮੀਰ।
ਓਕੇ ਬਰਾਉਣ ਇੱਥੇ ਆ ਕੇ ਆਈ ਬਣਾਈ। ਚਲੋ
ਹਾਂਜੀ ਬਾਈ, ਆਪਾਂ ਗੱਡੀ ਦਾ ਟੈਕਸ ਕਟਾ ਲਿਆ 6 ਦਿਨ ਦਾ ਤੇ ਇੱਕ ਦਿਨ ਦਾ 400 ਰੁਪਏ ਆ ਇੰਡੀਆ ਦਾ। ਜੇ ਤੁਹਾਡੇ ਕੋਲ ਨੇਪਾਲੀ ਕਰੰਸੀ ਹੈਗੀ ਆ ਤਾਂ 600 ਦੇ ਹਿਸਾਬ ਨਾਲ ਮਤਲਬ ਲੈ ਲੈਂਦੇ ਆ ਉਹ, 150 ਰੁਪਏ ਐਕਸਟਰਾ ਲੈ ਲੈਂਦੇ। ਦਲਾਲ ਤੁਹਾਨੂੰ ਪਤਾ ਇੱਥੇ ਵੀ ਹੈਗੇ ਆ। ਆਹ ਸਾਹਮਣੇ ਬਿਲਡਿੰਗ ਆ, ਇੱਥੇ ਇਨਕੁਆਇਰੀ ਆ, 10 ਕੁ ਮਿੰਟ ਲੱਗਦੇ ਆ, ਤਾਂ ਕੋਈ ਵੱਡਾ ਕੰਮ ਨਹੀਂ ਹੈਗਾ। ਕੋਈ ਆਧਾਰ ਕਾਰਡ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ, ਗੱਡੀ ਦੇ ਪੇਪਰ ਹੋਣ ਬਸ। ਆ ਸਾਨੂੰ ਦੇਤਾ, ਅੱਗੇ ਚੈੱਕ ਹੋ ਜਾਊਗਾ ਤੇ ਬਸ ਬੱਲੇ ਬੱਲੇ ਚੱਲਦੇ ਆ ਨੇਪਾਲ ਦੇ ਵਿੱਚ।
ਲਓ ਜੀ, ਆ ਇਹ ਨੇਪਾਲ ਦੀ ਐਂਟਰੀ। ਤੁਹਾਡਾ ਆਪਣਾ ਮੱਲੀ ਗਰੁੱਪ ਨੇਪਾਲ ਦੀ ਐਂਟਰੀ ਤੇ ਪਹੁੰਚ ਚੁੱਕਿਆ ਹੈ। ਆ ਉਹਨਾਂ ਦਾ ਲੋਗੋ ਆ ਨੇਪਾਲ ਵਾਲੇ ਝੰਡੇ ਦਾ। ਸੋ ਆ
ਚਾਂਦਨੀ ਚੌਂਕ ਮੂਵੀ ਇੱਧਰ ਬਣੀ ਵੀ ਆ।
ਕੋਈ ਸਾਈਕਲ ਤੇ ਜਾਈ ਜਾਂਦਾ ਨੇਪਾਲ।
ਉਧਰੋਂ ਆਟੋ।
ਓਕੇ ਦੀ ਰਿਪੋਰਟ ਆ ਮੁੰਡਿਓ ਸਾਰੀ।
ਚੱਲ ਇੱਕ ਮਿੰਟ ਜੀ, ਚੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਿਲਜਾਨ ਮੋਗਾ। ਸੋ ਤੁਹਾਡਾ ਆਪਣਾ ਮੱਲੀ ਗਰੁੱਪ ਪਹੁੰਚ ਚੁੱਕਿਆ ਨੇਪਾਲ ਦੀ ਧਰਤੀ ਤੇ, ਪਹਾੜਾਂ ਦੇ ਵਿੱਚ ਐਂਟਰ ਕਰ ਚੁੱਕੇ ਆ। ਸੋ ਵਿਊ ਦੇਖ ਸਕਦੇ ਆ ਮਗਰ, ਬਹੁਤ ਵਧੀਆ ਪਹਾੜੀ ਆ ਤੇ ਜਿਵੇਂ ਜਿਵੇਂ ਅੱਗੇ ਅੱਗੇ ਰਸਤੇ ਆ, ਚੜ੍ਹਾਈ ਚੜ੍ਹਦੀ ਆ, ਉਤਰਦੀ ਆ। ਹੁਣ ਨੀਵੇਂ ਜਾ ਰਹੇ ਆ, ਫਿਰ ਅੱਗੇ ਚੜ੍ਹਾਈ ਤਾਂ ਚੜੂਗੀ। ਸੋ ਜਿਵੇਂ ਜਿਵੇਂ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਜਿੱਥੇ ਜਿੱਥੇ ਪਹੁੰਚਦੇ ਰਵਾਂਗੇ। ਹੁਣ ਮੁੰਡਿਆਂ ਨੇ ਥੋੜਾ ਜਿਹਾ ਖਾਣਾ ਪੀਣਾ ਸੀਗਾ। ਸੋ ਸਾਰੇ ਮੱਲੀ ਗਰੁੱਪ ਦੇ ਨਾਲ ਅੱਜ ਤੁਹਾਨੂੰ ਵਿਖਾਉਂਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਦਿਲਜਾਨ ਮੋਗਾ। ਸੋ ਲਓ ਜੀ, ਪਹੁੰਚ ਚੁੱਕੇ ਆ ਹੋਟਲ ਗੋਦਾਵਰੀ ਵਿਲੇਜ। ਸੋ welcome ਸਾਡਾ ਹੋ ਗਿਆ ਬਹੁਤ ਧੂਮਧਾਮ ਨਾਲ। Welcome ਦੀ ਸ਼ੁਰੂਆਤ ਤੁਸੀਂ ਦੇਖ ਸਕਦੇ ਹੋ ਤੇ ਬਾਈ ਗੱਗੀ ਜੀ ਗੱਲ ਕਰ ਰਹੇ ਆ। ਉਹਨਾਂ ਨੇ ਆਰਗੇਨਾਈਜ਼ ਕੀਤਾ ਸਾਰਾ ਪ੍ਰੋਗਰਾਮ, ਉਹਨਾਂ ਨੇ ਦੇਖ ਰੇਖ ਕਰਨੀ ਪ੍ਰੋਗਰਾਮ ਦੀ ਸਾਰੇ ਦੀ। ਸੋ ਜਿਵੇਂ ਜਿਵੇਂ ਅੱਗੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸੋ ਮਾਹੌਲ ਦੇਖ ਲਓ, ਵਿਊ ਦੇਖ ਲਓ ਸਾਰਾ ਮਗਰ ਸਾਰਾ ਪਹਾੜੀ ਏਰੀਆ ਵਾ। ਬਹੁਤ ਵਧੀਆ ਹੋਟਲ ਬੁਕਿੰਗ ਹੋਈ ਆ ਸਾਡੀ। ਸੋ ਧੰਨਵਾਦ, ਅਗਲੇ ਮਿਲਦੇ ਆ ਬਲੌਗ 'ਚ। ਲਓ ਜੀ, ਆ ਸਾਡਾ ਹੋਟਲ ਗ੍ਰੈਂਡ ਵਿਲੇਜ ਆ, ਇੱਥੋਂ ਦੀ ਸਾਡੀ ਬੁਕਿੰਗ ਆ। ਸੋ ਵਿਊ ਦੇਖ ਲਓ ਤੁਸੀਂ, ਆਹ ਵਿਊ ਆ ਹੋਟਲ ਦਾ। ਸੋ ਆ ਬੈਠੇ ਆ ਭਾਜੀ ਹੋਣੀ, ਗੱਗੀ ਭਾਜੀ, ਅਰਮਾਨ, ਗੁਰੀ ਭਾਜੀ, welcome ਹੋ ਗਿਆ ਹੋਟਲ 'ਚ।
ਨਜ਼ਾਰੇ ਆ, ਨਜ਼ਾਰੇ ਨਜ਼ਾਰੇ।
Good feel green.
India 'ਚ ਕੁਝ ਨਹੀਂ ਹੈਗਾ, ਹੈ ਤਾਂ ਬਹੁਤ ਕੁਝ ਆ, ਇੱਥੇ ਨਹੀਂ ਹੈਗਾ।
ਮੌਸਮ ਬਹੁਤ ਘੈਂਟ ਹੈ ਵੀਰੇ, ਗੱਲਬਾਤ ਗੱਲਬਾਤ ਸਾਰੀ, ਖਾਣਾ ਪੀਣਾ ਬਹੁਤ।
ਫੈਕਟਰੀ ਨਹੀਂ, ਕੋਈ ਪੋਲਿਊਸ਼ਨ ਨਹੀਂ ਹੈਗਾ।
ਲਓ ਜੀ, welcome ਹੋ ਗਿਆ ਤੁਹਾਡਾ ਜੀ।
ਹਾਂਜੀ ਹਾਂ, welcome ਆ, ਕੋਲ ਹੀ ਪਿਆ ਕਰਦਾ।
ਆ ਸਾਡਾ ਹੋਟਲ ਵਾਲਿਆਂ ਵੱਲੋਂ welcome ਹੋਇਆ ਜੀ। ਖੁੱਲ੍ਹਾ ਹੀ ਆ ਬਾਈ। ਸੋ ਅਗਲੇ ਬਲੌਗ 'ਚ ਮਿਲਦੇ ਆ ਬਾਈ, ਆ ਜਾਓ।
ਪਰਸੋਂ ਚੱਲੇ ਸੀ ਆਪਾਂ।
ਲਓ ਜੀ, ਬਾਈ ਗੱਗੀ ਗੱਲਬਾਤ ਕਰ ਰਹੇ ਉਹਨਾਂ ਨਾਲ, ਘਰ ਵਾਲਿਆਂ ਨਾਲ। ਸਾਡਾ ਸਵਾਗਤ ਹੋ ਚੁੱਕਿਆ ਹੈ।
10 ਕੁ ਵਜੇ ਪਏ ਸੀ ਪਿੰਡ ਤੋਂ ਹੀ ਅਸੀਂ ਤੇ ਗੱਡੀ ਦੇ ਇੱਕ ਦੋ ਕੰਮ ਤੇ, ਪਰ ਇਹ ਤਾਂ ਜੀ ਬਹੁਤ ਘੈਂਟ ਆ। ਨੇਪਾਲ ਦੀ ਪੁਲਿਸ ਵੀ, ਬਿਹਾਰ ਦੀ ਵੀ ਪੂਰੀ ਵਧੀਆ ਸੀ। ਤੇ ਹਾਂ, ਬਾਈ ਰੋਡ ਜੀ।
ਤੁਸੀਂ ਡਰਾਈਵ ਕਰਕੇ ਆਏ ਆ?
ਅੱਛਾ, ਵੱਡੇ ਰੋਡ ਆਈ ਹੁਣ ਤਾਂ ਜਿਵੇਂ ਤੁਸੀਂ ਬਾਹਰਲੇ ਮੁਲਕ ਦੇ ਮਿਲਦੇ ਆਏ ਆ।
ਅੱਛਾ।
ਰੋਡ ਤੇ ਦੀ ਸਪੀਡ ਅਲਾਉਡ ਆ ਜੀ 500 ਕਿਲੋਮੀਟਰ।
अभी नेपाल में यह जागो इवेंट हमारे लिए नेपाल में भी बहुत एक यूनिक टाइप का इवेंट है, लगभग फर्स्ट टाइम जैसे ही हो रहा है पंजाबी का। तो जागो में अब हम कैसे स्टार्ट करेंगे कि जैसे रूम रूम में जाएंगे, बोलेंगे हाँ जागो है आज, सब लोग आ जाइए, तो नॉक करके।
तो उनको इन्फॉर्म हो जाएगा मतलब सारे गेस्टों को कि हमारा 6 बजे का, 7 बजे का जागो का प्रोग्राम, तो सारे गेस्ट वहाँ पहुंच जाएंगे।
हमारा 4:30 में स्टार्टिंग है।
4:30 में?
हाँ।
हाँ, जो भी टाइम होएगा अपना।
तो सब रूम में तो नहीं जाएंगे क्योंकि बहुत जगह
नहीं, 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 नहीं।
ना ना, वो हम इन्फॉर्म करते हैं ना इनको भी, यहाँ पर फेस्टिवल है हमारा,
थोड़ा जो हमारा स्पेस होएगा, जो इधर होएगा, जहाँ जहाँ भी हमारा वहाँ हो जाएगा।
एक बार इनको कंफर्म कर देंगे हम, है ना जी?
तो तुम क्या करो कि रिसेप्शन में पूछ के ना एक बार रूम नंबर हमें भी पता होना चाहिए क्योंकि और भी गेस्ट रह रहे हैं ना, तो वो गेस्ट रूम नंबर आपको कंफर्म करना है।
बाकी जैसे जैसे
बाकी अगर इनका, हाँ मैम।
वीडियो वीडियोग्राफर्सहरू आएको थियो।
बाकी अगर इनका प्लान हुआ कि हमने रूम पे भी जाना है, वो अलग बात होएगी, अगर जाना हुआ तो। नहीं इस
रूम पे मतलब सिर्फ नॉक करके डोर से?
नहीं, डोर ऑटोमेटिक खुले हो जाएंगे जब ढोल बजेगा, मतलब बोलियां डालेंगे, पंजाबी में बोलेंगे तो उनको पता चल जाएगा कि हमारे आगे है गेस्ट तो।
भी आपका कहने का मतलब ये है कि हम अभी जब मैं पब्लिक करा
10 मिनट में ऊपर आ जाएंगे।
बिल्कुल बिल्कुल।
है ना? तो उसके बाद वहाँ पे डीजे बज रहा होगा ऑलरेडी, क्योंकि सेटअप हो रहा है ना, तो
चलो करें रेडी।
बस आई बना ला क्लिप।
बस।
कुछ बोलना है?
नहीं नहीं मैम, नॉर्मली।
नॉर्मली है ना?
हाँ, बस ऐसे बात अब बंद कर दे भाई।
स्टार्ट।
Please sit.
हाँ, तो आज जागो का स्टार्ट।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਆ ਤੁਹਾਡਾ ਆਪਣਾ ਮੱਲੀ ਗਰੁੱਪ। ਸੋ ਇਹ ਆ ਸਾਡੇ ਵੈਡਿੰਗ ਪਲੈਨਰ ਜਿਨ੍ਹਾਂ ਨੇ ਸਾਨੂੰ ਆਰਗੇਨਾਈਜ਼ ਕੀਤਾ ਹੋਇਆ। ਸੋ ਇਹਨਾਂ ਦੇ ਅਕੋਰਡਿੰਗ ਅੱਜ ਦੇ ਆ ਟਾਈਮ ਤੇ ਸਾਡੀ ਅੱਜ ਜਾਗੋ ਆ। ਸੋ ਰਾਤ ਨੂੰ ਸਾਰਾ ਵਲੌਗ ਜਿਵੇਂ ਜਿਵੇਂ ਬਣਦਾ ਤੁਹਾਨੂੰ ਦਿਖਾਈ ਜਾਵਾਂਗੇ। ਸੋ ਇਹਨਾਂ ਦਾ ਹੀ ਪਲੈਨਿੰਗ ਬਹੁਤ ਵਧੀਆ ਲੱਗੀ। ਅੱਜ ਇੱਥੋਂ ਦੀ ਲੋਕੇਸ਼ਨ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਤੁਸੀਂ ਕੁਝ ਬੋਲਣਾ ਚਾਹੋਗੇ?
हाँ, तो सबसे पहले तो सत श्री अकाल। यानी ये जो पंजाबी वेडिंग है, ये बहुत ज़्यादा अच्छा होने वाला है। अब सेटअप वगैरह सब हो रहा है, तो आप लोग बाद में देख सकते हैं व्लॉग में कि कितना अच्छा सेटअप हो गया। और उसमें तो हमारे जो ये भांगड़ा ग्रुप है, तो चार चांद लगा देंगे इवेंट में। And I am really excited for this event to start.
Thank you.
Thank you so much.
ਮੈਂ ਰਿਹਾਸੀ ਗੁਰਮੁਖੀ ਪੜਦਾ ਵੀ ਨਿਤਨੇਮ ਰੋਜ਼ ਕਰਦਾ, ਉਹ ਮਾੜੇ ਬੰਦੇ ਦੇ ਕੋਲ ਨਾ ਵੀ, ਮਾੜੇ ਬੰਦੇ ਦੇ ਕੋਲ ਨਾ ਖੜਦਾ ਵੀ, ਫਲ ਬਿਲ ਟੁੱਟ ਜੇ ਗਿਆ ਵੀ ਫਿਰ ਮੁੜ ਕੇ ਵੇਲ ਨਹੀਂ ਬਈ, ਮੁੜ ਕੇ ਵੇਲ ਨਹੀਂ ਚੜਦਾ ਵੀ ਨਾ ਪਰਮੇਸ਼ਰ ਦਾ ਲੈ ਕੇ ਕਿਤੇ ਵਿੱਚ ਭਰਦਾ ਨਾ ਪਰਮੇਸ਼ਰ ਦਾ, ਲੈ ਕੇ ਕਿਤੇ ਵਿੱਚ ਭਰਦਾ, ਲੈ ਕੇ ਕਿਤੇ ਵਿੱਚ ਭਰਦਾ ਨਾ ਪਰਮੇਸ਼ਰ ਦਾ। ਵੀ ਧੰਨ ਧੰਨ ਬਾਬਾ ਨਾਨਕ ਜਾਰੋ ਕੁੱਲ ਦੁਨੀਆ ਦਾ ਬਾਲੀ, ਵੀ ਦੁਨੀਆ ਤੇਰਾ ਬਾਗ ਬਗੀਚਾ, ਵੀ ਦੁਨੀਆ ਤੇਰਾ ਬਾਗ ਬਗੀਚਾ, ਤੂੰ ਬਾਗ ਦਾ ਮਾਲੀ, ਵੀ ਇਕਨਾਂ ਨੂੰ ਫਲ ਮੇਵੇ ਲੱਗਦੇ ਬਈ ਇੱਕ ਜਾਣ ਜਹਾਨੋਂ ਖਾਲੀ, ਜੋਗੀ ਮੈਂ ਬਣ ਜਾ ਫਿਰ ਤੇਰੇ ਆ ਦੁਆਰੇ, ਵੀ ਤੇਰੇ ਦੁਆਰੇ ਬਾਲੀ ਪਿੱਕਿਆ ਪਾ ਗੁਰੂਆ ਮੈਂ ਮੁੜਦਾ ਨਾ ਖਾਲੀ, ਪਿੱਕਿਆ ਪਾ ਗੁਰੂਆ ਮੈਂ ਮੁੜਦਾ ਨਾ। ਓ ਮੈਂ ਮੁੜਦਾ ਨਾ ਪਿੱਕਿਆ ਪਾ ਗੁਰੂਆ, ਓ ਮੈਂ ਮੁੜਦਾ ਨਾ ਖਾਲੀ, ਪਿੱਕਿਆ ਪਾ।
ਓ ਮੈਂ ਮੁੜਦਾ ਨਾ ਖਾਲੀ ਪੰਜਾਬ ਗੁਰੂਆ, ਮੋੜ ਕੇ ਜਾਣ ਦੇ ਬੱਲੇ ਚਵ। ਵੀ ਰੌਣਾ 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 ਵੀ ਚੜਨਾ ਸੂਲੀ ਤੇ ਨਹੀਂ ਸੌਖਾ ਜੋਗ, ਨਹੀਂ ਸੌਖਾ ਜੋਗ ਕਮਾਉਣਾ ਵੀ।
ਚਲੋ।
When I say I want it that way.
Come go.
Tell me why ain't nothing but a heartache. Tell me why ain't nothing but a mistake. Tell me why I never wanna hear you say I want it that way. Nothing but a heartache. Tell me why ain't nothing but a mistake. Tell me why I never wanna hear you say I want it that way.
ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਫਰੀਦਾਬਾਦ।
ਸੋ ਸਾਡਾ ਅੱਜ ਫਰੀਦਾਬਾਦ ਜਾਗੋ ਹੈ ਜੀ। ਜਾਗੋ ਦੀ ਤਿਆਰੀ ਹੋ ਚੁੱਕੀ ਹੈ।
ਤੇ ਸਮਝੋ ਇੰਗਲੈਂਡ 'ਚ ਪਹੁੰਚ ਚੁੱਕੇ ਹਾਂ ਅਸੀਂ ਬਿਨਾਂ ਪਾਸਪੋਰਟਾਂ ਤੋਂ, ਤੇ ਸਾਡਾ ਇਹੀ ਕੈਲਗਰੀ ਆ।
ਇਹੀ ਸਾਡਾ ਲੰਡਨ ਆ ਤੇ ਇਹੀ ਕੈਲਗਰੀ, ਇਹੀ ਸਾਡੀ ਸਿਡਨੀ ਤੇ ਇਹੀ ਗੋਲਡ ਕੋਸਟ ਆ।
ਯਾ।
ਸੋ ਆਜੋ ਅੱਗੇ ਤੁਹਾਨੂੰ ਜਾਗੋ ਦੀਆਂ ਰੌਣਕਾਂ ਦਿਖਾਉਂਦੇ ਆ।
ਤੇ ਸਾਡਾ ਕਾਠਮੰਡੂ ਤੋਂ ਦਿੱਲੀ ਦਾ ਫਰੀਦਾਬਾਦ ਦਾ ਸਫ਼ਰ ਬਹੁਤ ਵਧੀਆ ਰਿਹਾ।
ਬਹੁਤ ਜ਼ਿਆਦਾ ਵਧੀਆ ਰਿਹਾ।
ਅਸੀਂ ਹਾਈਵੇ ਤੇ ਚੜ੍ਹ ਗਏ ਸੀਗੇ, 750 ਕਿਲੋਮੀਟਰ ਲਗਾਤਾਰ ਗੱਡੀ ਚਲਾਈ ਸਾਡੇ ਭਰਾ ਸਾਗਰ ਨੇ, ਰਿਕਾਰਡ ਤੋੜਤੇ ਇਹਨਾਂ ਨੇ, ਤੇ ਕਿਆ ਬਾਤ ਹੀ ਸੀਗਾ।
Thank you so much ਭਾਈ।
ਮਿਲਦੇ ਆ ਜੀ ਤੇ ਨਜ਼ਾਰੇ ਲਓ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਆ ਤੁਹਾਡਾ ਆਪਣਾ Mallhi Group. ਸੋ ਅੱਜ ਦਾ ਸਾਡਾ ਫਰੀਦਾਬਾਦ ਦਾ ਸ਼ੋਅ ਹੋ ਗਿਆ ਕੰਪਲੀਟ। ਸੋ ਸਾਡਾ ਕਾਠਮੰਡੂ ਦਾ ਸ਼ੋਅ ਵੀ ਬਹੁਤ ਵਧੀਆ ਰਿਹਾ। ਸੋ ਅੱਜ ਅਸੀਂ ਕਰਨ ਲੱਗੇ ਆ ਪੰਜਾਬ ਨੂੰ ਵਾਪਸੀ, ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਬਲੌਗ ਦੇਖਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।